ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ ਜੋ Akaal Old Cycle ਨਾਲ ਜੁੜੇ ਹੋਏ ਆ। ਤੇ ਆਪਣੇ ਕੋਲ ਵੀਰ ਪਹੁੰਚੇ ਸਾਈਕਲ ਲੈਣ, ਕਰਦੇ ਆ ਗੱਲਬਾਤ ਕਿੱਥੋਂ ਆਏ, ਕਿਹੜਾ ਜ਼ਿਲ੍ਹਾ ਇਹਨਾਂ ਦਾ ਤੇ ਸਾਈਕਲਾਂ ਬਾਰੇ ਆਪਾਂ ਦਿੰਦੇ ਆ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੱਸਿਓ ਵੀਰੇ ਆਪਦੇ ਬਾਰੇ।
ਪਿੰਡ ਆਪਣਾ ਵੀਰੇ ਧਲੇਰ ਕਲਾਂ, ਜ਼ਿਲ੍ਹਾ ਮਲੇਰਕੋਟਲਾ।
ਠੀਕ ਹੈ।
ਤੇ ਆਪਾਂ ਆਏ ਸੀ ਅੱਜ ਸਾਈਕਲ, ਆਪਾਂ ਦੋ ਸਾਈਕਲ ਲਏ, ਇੱਕ 29 ਇੰਚੀ ਤੇ ਇੱਕ 28, ਸੌਰੀ, 27.5।
ਠੀਕ ਹੈ। ਠੀਕ ਹੈ ਵੀਰੇ।
ਤੇ ਡੀਲਿੰਗ ਵੀਰੇ ਦੀ ਵਧੀਆ ਲੱਗੀ।
ਧੰਨਵਾਦ ਜੀ।
ਤੇ ਬਾਕੀ ਐਕਸੈਸਰੀ ਵਗੈਰਾ ਸਾਰਾ ਵੀਰੇ ਨੇ ਵਿੱਚ ਹੀ ਦਿੱਤੇ ਸਾਈਕਲ ਦੇ, ਕੋਈ ਉਹਦਾ ਐਕਸਟਰਾ ਚਾਰਜ ਨਹੀਂ ਲਿਆ।
ਠੀਕ ਹੈ। ਠੀਕ ਹੈ।
ਤੇ ਬਾਕੀ ਸਾਈਕਲ ਵਧੀਆ ਲੱਗੇ, ਅਸੀਂ ਲਏ ਨੇ ਇੱਕ Suncross ਦੇ ਟ੍ਰੇਲ ਹੰਟਰ।
ਠੀਕ ਹੈ ਵੀਰੇ। ਤੇ ਬਾਕੀ ਜਿਵੇਂ ਵੀਰੇ ਰਾਈਡ ਲਈ ਇਹਨਾਂ ਦੀ, ਚਲਾਉਣ 'ਚ ਕਿਵੇਂ ਲੱਗੇ?
ਹਾਂ, ਰਾਈਡ ਵੀਰੇ ਪੂਰੇ ਉਹ ਵਧੀਆ ਨੇ ਤੇ ਕੋਈ ਜ਼ੋਰ ਨਹੀਂ ਲਵਾਉਂਦੇ, ਵਧੀਆ ਨੇ ਤੇ।
ਠੀਕ ਹੈ ਵੀਰੇ। ਠੀਕ ਹੈ ਬਾਈ। ਤੇ ਬਾਈ ਆਪਣੇ ਪਹਿਲਾਂ ਜਿਹੜੇ ਸਾਈਕਲ ਗਏ ਹੋਏ ਆ ਤੇ ਲਗਭਗ ਉਹ ਵਧੀਆ ਚੱਲਦੇ ਆ ਸੋਹਣੇ?
ਹਾਂ। ਹਾਂਜੀ ਹਾਂ ਵੀਰੇ, ਪਹਿਲਾਂ ਆਪਣੇ ਪਿੰਡ ਕਾਫੀ ਗਏ ਹੋਏ ਸਾਈਕਲ, ਸਾਰੇ ਵਧੀਆ ਚੱਲਦੇ।
ਠੀਕ ਹੈ। ਠੀਕ ਆ ਬਾਈ, ਉਹ ਵੀ ਮੇਰੇ ਹਿਸਾਬ ਨਾਲ Suncross ਦੇ ਹੀ ਗਏ ਹੋਏ ਆ ਜ਼ਿਆਦਾ, ਹਨਾ ਬਾਈ?
ਹਾਂਜੀ ਹਾਂ, Suncross ਦੇ ਨੇ ਵੀਰੇ।
ਠੀਕ ਆ। ਤੇ ਮਿੱਤਰ ਹੋਣੀ ਆਪਣੇ ਧਲੇਰ ਖੁਰਦ ਤੋਂ ਦੇ ਜੁੜੇ ਹੋਏ ਆ। ਧਲੇਰ ਖੁਰਦ ਆ ਤੁਹਾਡਾ ਕਿ ਧਲੇਰ?
ਕਲਾਂ ਗਾ ਵੀਰੇ, ਕਲਾਂ, ਕਲਾਂ।
ਧਲੇਰ ਕਲਾਂ। ਤੇ ਧਲੇਰ ਕਲਾਂ ਤੋਂ ਮਿੱਤਰ ਜੁੜੇ ਹੋਏ ਆ ਆਪਣੇ ਨਾਲ ਘੱਟੋ ਘੱਟ 3 ਸਾਲ ਤੋਂ। ਜਦੋਂ ਆਪਾਂ ਸਟਾਰਟਿੰਗ ਕਰੀ ਸੀ ਕੰਮ ਦੀ, ਉਦੋਂ ਤੋਂ ਹੀ ਜੁੜੇ ਹੋਏ ਆ। ਤੇ ਮੇਰੇ ਹਿਸਾਬ ਨਾਲ ਇਹਨਾਂ ਦਾ ਇਹ 12ਵਾਂ 13ਵਾਂ ਸਾਈਕਲ ਹੋਣਾ ਧਲੇਰ ਆਪਣੇ। ਤੇ ਬਾਈ ਉਹਨਾਂ ਨੂੰ ਦਿੱਤੇ ਆਪਾਂ Suncross ਦੇ ਸਾਈਕਲ, ਇੱਕ 27.5 ਦੇ ਵਿੱਚ ਡਬਲ ਡਿਸਕ ਬ੍ਰੇਕ, ਇਹਦੇ ਸ਼ੌਕਰ ਆ ਗਏ। ਤੇ ਆਹ ਸੋਹਣਾ ਮਾਡਲ ਆਇਆ ਨਾਲ ਇੱਕ ਗ੍ਰੇ ਕਲਰ ਦੇ ਵਿੱਚ Suncross ਦਾ, ਇਹਦੇ ਵੀ ਡਬਲ ਡਿਸਕ ਬ੍ਰੇਕ, ਸ਼ੌਕਰ ਤੇ 29 ਇੰਚੀ ਵੀਲ ਸਾਈਜ਼ ਆ ਉਹਦਾ, ਇਹਦਾ 27.5 ਆ ਗਿਆ। ਤੇ ਨਵੇਂ ਸਾਈਕਲ ਦਿੱਤੇ ਬਾਈ ਉਹਨਾਂ ਨੂੰ। ਤੇ ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ, Akaal Old Cycle ਤੇ ਆਏ।
ਠੀਕ ਹੈ, ਧੰਨਵਾਦ।
ਤੇ ਵੀਰੇ ਪਤਾ ਤੁਹਾਨੂੰ ਵੀ ਚੈਨਲ ਤੋਂ ਹੀ ਲੱਗਿਆ ਜਿਵੇਂ ਕਿਵੇਂ?
ਨਹੀਂ, ਸਾਡੇ ਪਿੰਡ ਵੀਰੇ ਪਹਿਲਾਂ ਤੋਂ ਗਏ ਹੋਇਆ ਚੈਨਲ ਤੋਂ ਪਹਿਲਾਂ।
ਅੱਛਾ, ਪਿੰਡ ਤੋਂ ਹੀ ਜਾਣੀ ਪਤਾ ਲੱਗਿਆ ਹੈ, ਸੱਜਣ ਮਿੱਤਰਾਂ ਤੋਂ ਹੀ ਪਤਾ ਲੱਗਿਆ ਬਾਈ।
ਹਾਂ, ਪਿੰਡ ਤੋਂ ਹੀ ਪਤਾ ਹੈ। ਹਾਂਜੀ ਹਾਂ ਵੀਰੇ।
ਠੀਕ ਹੈ, ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਮੌਕਾ ਦਿੱਤਾ ਸੇਵਾ ਦਾ, ਤੇ ਅੱਗੇ ਜ਼ਰੂਰ ਦੱਸਿਓ ਹਨਾ ਬਾਈ, ਸ਼ੇਅਰ ਜ਼ਰੂਰ ਕਰਿਓ।
ਹਾਂਜੀ ਹਾਂ, ਜ਼ਰੂਰ ਵੀਰੇ।
ਤੇ ਹੋਰ।
Thank.